ਹੁਣ ਇਸ ਖੂਬਸੂਰਤੀ ਦੇਖਣਾ ਜੀ ਸਾਰੀ ਚੀਜ਼ ਦੀ ਜੋ ਪਰਮਾਤਮਾ ਨੇ ਬਣਾਇਆ, ਕਿ ਇਸ ਸ਼ੋਅ ਦੇ ਗੇਟ ਤੇ, ਤੇ ਸਾਰਾ ਟਾਈਮ ਸ਼ੋਅ ਦੇ ਵਿੱਚ ਵੀ ਇੱਕ ਹੋਕਾ ਦਿੱਤਾ ਜਾਂਦਾ ਹੈ ਕਿ ਇਹ ਤਮਾਸ਼ਾ ਜੇ, ਇਹ ਤਮਾਸ਼ਾ ਜੇ, ਇਹ ਤਮਾਸ਼ਾ ਜੇ, ਇਹ ਤਮਾਸ਼ਾ ਜੇ। ਦਰਵਾਜ਼ੇ ਤੇ ਵੀ ਤੇ ਸਾਰਾ ਟਾਈਮ ਸ਼ੋਅ ਦੇ ਵਿੱਚ ਵੀ ਲਗਾਤਾਰ ਇਹ ਹੋਕਾ ਦਿੱਤਾ ਜਾਂਦਾ ਕਿ ਇਹ ਸ਼ੋਅ ਜੇ। ਹਾਂਜੀ। ਤੇ ਪਹਿਲੀ ਗੱਲ ਦੱਸੀ ਜਾਂਦੀ ਕਿ ਕਾਨੂੰਨ ਹਨ ਇਸ ਸ਼ੋਅ ਦੇ, ਤੇ ਉਸ ਕਾਨੂੰਨ ਦੇ ਵਿੱਚ ਰਹਿ ਕੇ ਇਹ ਸ਼ੋਅ ਦੇਖਣਾ ਹੈ। ਤੇ ਪਹਿਲਾ ਕਾਨੂੰਨ ਇਹ ਹੈ ਕਿ ਕਿਸੇ ਨੇ ਵੀ ਤਮਾਸ਼ੇ ਨੂੰ ਇੱਕ ਜਗ੍ਹਾ ਤੇ ਬੈਠ ਕੇ ਨਹੀਂ ਦੇਖ ਸਕਦੇ ਕੋਈ। ਹਰ ਕਿਸੇ ਨੇ ਇਸ ਤਮਾਸ਼ੇ ਨੂੰ ਤੁਰ ਫਿਰ ਕੇ ਦੇਖਣਾ ਹੈ, ਭਾਵ ਦੁਨੀਆ 'ਚ ਜਾ ਕੇ। ਸੋ ਖੜੇ ਹੋ ਕੇ ਜਾਂ ਬੈਠ ਕੇ ਤਮਾਸ਼ਾ ਨਹੀਂ ਦੇਖ ਸਕਦੇ, ਤੁਰਦੇ ਫਿਰਦੇ ਰਹਿਣਾ ਹੈ। ਤੇ ਇਸ ਤਮਾਸ਼ੇ ਦੇ ਇੱਕ ਪਾਸਿਓਂ ਪ੍ਰਵੇਸ਼ ਕਰਨਾ, ਅੰਦਰ ਜਾਣਾ, ਤੇ ਦੂਜੇ ਪਾਸੇ ਜਦੋਂ ਸਮਾਂ ਆਇਆ ਤੇ ਬਾਹਰ ਜਾਣਾ। ਕੋਈ ਬੈਠ ਕੇ ਨਹੀਂ ਦੇਖ ਸਕਦਾ। ਪਰ ਦੱਸਿਆ ਜਾਂਦਾ ਕਿ ਇੱਕ ਗੱਲ ਹੈ ਕਿ ਜੇ ਕੋਈ ਤਮਾਸ਼ਾ ਦੇਖਦਿਆਂ ਦੇਖਦਿਆਂ ਇਹ ਬੁੱਝ ਲਵੇ ਕਿ ਇਹ ਤਮਾਸ਼ਾ ਹੈ, ਤੇ ਫਿਰ ਉਹਨੂੰ ਉਹਦੇ ਕੋਲ ਬਿਠਾ ਦਿੱਤਾ ਜਾਂਦਾ ਜਿਹੜਾ ਤਮਾਸ਼ਾ ਕਰ ਰਿਹਾ ਹੈ। ਉਹਨੂੰ ਆਖਦੇ ਰੱਬ। ਜਿਹੜਾ ਬੁੱਝ ਲਵੇ ਕਿ ਇਹ ਤਮਾਸ਼ਾ ਹੈ, ਉਹਨੂੰ ਕਹਿੰਦੇ, ਹੁਣ ਤੈਨੂੰ ਦੁਨੀਆ 'ਚ ਤੁਰ ਫਿਰ ਕੇ ਦੇਖਣ ਦੀ ਨਹੀਂ ਲੋੜ, ਹੁਣ ਤੂੰ ਇੱਥੇ ਬਹਿ ਜਾ, ਤੂੰ ਤਮਾਸ਼ੇ ਵਿੱਚੋਂ ਬਾਹਰ ਆ ਗਿਆ, ਪਹਿਲਾਂ ਤੂੰ ਹੀ ਤਮਾਸ਼ੇ ਵਿੱਚ ਫਸ ਗਿਆ ਸੀ, ਹੁਣ ਤੂੰ ਆ ਜਾ ਇੱਥੇ ਤੇ ਆਹ ਦੇਖ, ਜਿਹੜਾ ਤਮਾਸ਼ਾ ਕਰ ਰਿਹਾ ਉਹਦੇ ਕੋਲ ਬਹਿ ਕੇ ਤਮਾਸ਼ਾ ਦੇਖ। ਕਿ ਸਾਰੇ ਕਹਿੰਦੇ ਤੁਰਨਾ ਫਿਰਨਾ ਜੇ ਬਹੁਤ ਵੱਡੀ ਘਟਨਾ ਹੋ ਗਈ ਮੇਰੇ ਨਾਲ, ਮੈਂ ਤੇ ਉਹ ਕਹਿੰਦੇ, ਅਗਲਾ ਦਿਨ ਆਉਂਦਾ, ਉਹ ਕਹਿੰਦੇ, "ਉੱਠ ਕੇ ਤੁਰ ਫਿਰ, ਉੱਠ ਕੇ ਤੁਰ।" ਹਾਂਜੀ। ਔਰ ਦੂਸਰੀ ਜੋ ਅਨਾਉਂਸਮੈਂਟ ਕੀਤੀ ਜਾਂਦੀ, ਉਹ ਇਹ ਕੀਤੀ ਜਾਂਦੀ ਕਿ ਸਾਰੇ ਜਣੇ ਜਿਹੜੇ ਤਮਾਸ਼ਾ ਦੇਖਣ ਆਏ, ਉਹਨਾਂ ਨੂੰ ਦਰਵਾਜ਼ੇ ਤੇ ਵੀ ਤੇ ਤਮਾਸ਼ੇ ਦੇ ਅੰਦਰ ਵੀ ਇਹ ਦੱਸੀ ਜਾਂਦੀ ਕਿ ਅੰਦਰ ਜਾਣ ਤੋਂ ਪਹਿਲਾਂ ਇਹ ਗੱਲ ਸਮਝ ਲਓ, ਤੇ ਜੇ ਤੁਸੀਂ ਤਮਾਸ਼ੇ ਦੇ ਵਿੱਚ ਆ ਗਏ ਜੇ, ਤੇ ਫਿਰ ਵੀ ਇਹ ਗੱਲ ਚੰਗੀ ਤਰ੍ਹਾਂ ਸਮਝ ਲਓ ਕਿ ਜੇ ਤੁਸੀਂ ਚਾਹੁੰਦੇ ਹੋ ਤਮਾਸ਼ਾ ਦੇਖਣਾ, ਜਿੰਨਾ ਚਿਰ ਤਮਾਸ਼ੇ ਵਿੱਚ ਰਹਿਣਾ, ਤੇ ਓਨਾ ਸਾਰਾ ਸਮਾਂ ਤੁਸੀਂ ਖੁਸ਼ੀ-ਖੁਸ਼ੀ ਹੱਸਦਿਆਂ ਹੱਸਦਿਆਂ ਤਮਾਸ਼ੇ 'ਚ ਰਹੋ, ਤੇ ਫਿਰ ਉਹਦੇ ਲਈ ਜ਼ਰੂਰੀ ਹੈ ਕਿ ਤੁਸੀਂ ਆਪਣੇ ਔਗਣ ਤੇ ਕਮਜ਼ੋਰੀਆਂ ਬਾਹਰ ਛੱਡ ਜਾਓ। ਤੇ ਜੇ ਅੰਦਰ ਆ ਗਏ ਜੇ, ਤੇ ਫਿਰ ਅੱਜ ਤੋਂ ਬਾਅਦ ਇਹ ਜ਼ਰੂਰੀ ਹੈ ਕਿ ਜੇ ਤੁਸੀਂ ਖੁਸ਼ੀ-ਖੁਸ਼ੀ ਤਮਾਸ਼ਾ ਦੇਖਣਾ ਤੇ ਆਪਣੇ ਔਗਣ ਤੇ ਕਮਜ਼ੋਰੀਆਂ ਦੂਰ ਕਰ ਲਓ। ਤੇ ਜਿਨ੍ਹਾਂ ਨੂੰ ਇਹ ਗੱਲ ਸੁਣ ਜਾਂਦੀ, ਉਹ ਭਾਵੇਂ ਤਮਾਸ਼ੇ ਦੇ ਵਿੱਚ ਹੀ ਹੁੰਦੇ, ਜ਼ਿੰਦਗੀ ਦੇ ਕਿਸੇ ਵੀ ਪੜਾਅ ਤੇ ਹੁੰਦੇ, ਉਹ ਆਪਣੇ ਬੱਚਿਆਂ ਨੂੰ ਇੱਕਦਮ ਇਸ ਤਰ੍ਹਾਂ ਪਾਲਣਾ ਪੋਸ਼ਣ ਕਰਨਾ ਸ਼ੁਰੂ ਕਰ ਦਿੰਦੇ ਤਾਂ ਕਿ ਉਹਨਾਂ ਦੇ ਬੱਚਿਆਂ ਦੇ ਵਿੱਚ ਕੋਈ ਕਮਜ਼ੋਰੀਆਂ ਨਾ ਰਹਿਣ। ਇਹ ਬਹੁਤ ਪਿਆਰੀ ਗੱਲ, ਇਹਨੂੰ ਮਹਾਰਾਜ ਜੀ ਕਹਿੰਦੇ, ਆਪ ਤਰਿਆ ਹਰ ਰੰਗ ਸਿਉ, ਸਭ ਕੁਲ ਬਿਲਈ ਛਡਾਏ। ਕਹਿੰਦੇ ਜਿਹਨੂੰ ਸੁਣ ਜਾਂਦੀ ਹੈ ਇਹ ਗੱਲ ਕਿ ਜੇ ਮੈਂ ਖੁਸ਼ੀ-ਖੁਸ਼ੀ ਰਹਿਣਾ ਇਸ ਤਮਾਸ਼ੇ ਵਿੱਚ, ਤੇ ਫਿਰ ਮੈਂ ਆਪਣੀਆਂ ਕਮਜ਼ੋਰੀਆਂ ਦੂਰ ਕਰਨੀਆਂ, ਤੇ ਉਹ ਤੇ ਉਦੋਂ ਬਾਅਦ ਹੋਣ ਹੀ ਲੱਗ ਜਾਂਦਾ ਆਪਣੀਆਂ ਕਮਜ਼ੋਰੀਆਂ ਤੋਂ ਆਜ਼ਾਦ। ਨਾਲ ਉਹ ਕੀ ਕਰਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਵੀ, ਉਹਨਾਂ ਦੀਆਂ ਵੀ ਕਮਜ਼ੋਰੀਆਂ ਦੂਰ ਕਰਕੇ ਤੇ ਉਹਨਾਂ ਨੂੰ ਵੀ ਉਸ ਰਾਹ ਤੇ ਪਾ ਜਾਂਦਾ ਕਿ ਜਿੱਥੇ ਜ਼ਿੰਦਗੀ ਇੱਕ ਖੁਸ਼ੀਆਂ ਦਾ ਖੇੜਾ ਲੱਗੇ।
ਹਾਂਜੀ, ਇਹ ਬਹੁਤ ਕੀਮਤੀ ਗੱਲ ਜੀ। ਆਪ ਤਰਿਆ ਹਰ ਰੰਗ ਸਿਉ ਸਭ ਕੁਲ ਵੀ ਲਈ ਛਡਾਏ। ਕਿ ਉਹ ਫਿਰ ਸਾਰੇ ਆਪਣੇ ਪਰਿਵਾਰ ਨੂੰ ਦੱਸ ਦਿੰਦਾ ਕਿ ਆਹ ਕੰਮ ਆਪਾਂ ਜ਼ਰੂਰ ਕਰਨਾ। ਹੁਣ ਜਿਨ੍ਹਾਂ ਨੇ ਇਹ ਅਨਾਉਂਸਮੈਂਟ ਸੁਣੀ ਮੇਲੇ ਦੇ ਵਿੱਚ, ਮਾਂ ਪਿਓ ਨੇ, ਉਹ ਤੇ ਮੇਲੇ ਦੇ ਵਿੱਚ ਸੀ ਨਾ, ਪਰ ਜਿਹੜੇ ਅਜੇ ਛੋਟੇ ਬੱਚੇ ਜਿਨ੍ਹਾਂ ਨੂੰ ਮਾਂ ਪਿਓ ਨੇ ਦੱਸ ਦਿੱਤਾ, ਉਹਨਾਂ ਬੱਚਿਆਂ ਨੇ ਇਸ ਸ਼ੋਅ ਦੇ ਗੇਟ ਉੱਤੇ ਹੀ ਸੁਣ ਲਈ ਆ ਗੱਲ, ਗੇਟ ਤੇ ਹੀ ਸੁਣ ਲਈ ਕਿ ਅੰਦਰ ਆਹ ਸ਼ਰਤ ਹੈ। ਹਾਂਜੀ, ਪਹਿਲੀ ਅਨਾਉਂਸਮੈਂਟ ਕਿ ਤੁਰ ਫਿਰ ਕੇ ਮੇਲਾ ਦੇਖਣਾ ਸਾਰਿਆਂ ਨੇ, ਇਹ ਨਹੀਂ ਕਿ ਅੰਦਰ ਬੈਠੇ ਰਹੋ, ਕਿਸੇ ਨੂੰ ਅੰਦਰ, ਤਾਂ ਹੀ ਤੇ ਆਪਣਾ ਮਨ ਜਿਹੜਾ, ਹਾਂ, ਤੇ ਜੇ ਕੋਈ ਜਿੱਦ ਕਰਕੇ ਅੰਦਰ ਬੈਠ ਜਾਵੇ ਤੇ ਉਹ ਮਨ ਦੇ ਵਹਿਣਾਂ ਵਿੱਚ ਰਹਿੰਦਾ ਹੈ। ਹਾਂਜੀ। ਹੁਣ ਉਹ ਸਮਝਣਾ ਜੀ ਕਿ ਇਹ ਕੀ ਹੋਕਾ ਦਿੱਤਾ ਜਾਂਦਾ। ਕਹਿੰਦੇ, ਅਵਗਨ ਛੋਡ ਗੁਣਾ ਕੋ ਧਾਵੋ। ਆਪਣੇ ਔਗਣ ਇਹ ਛੱਡ ਕੇ ਗੁਣਾ ਕੋ ਧਾਵੋ। ਜੀ ਧੌਣ ਦਾ ਮਤਲਬ ਹੁੰਦਾ ਹੈ ਦੌੜਨਾ। ਕਹਿੰਦੇ ਇੱਕ ਗੱਲ ਜਲਦੀ ਨਾਲ ਕਰ ਲਓ ਕਿ ਆਪਣੇ ਔਗਣ ਛੱਡ ਦਿਓ ਤੇ ਜਲਦੀ ਨਾਲ ਗੁਣ ਲੈ ਲਓ। ਔਗਣ ਛੋਡ ਗੁਣਾ ਕੋ ਧਾਵੋ। ਉਹ ਗੁਣ ਕੀ ਹਨ? ਗੁਣ ਹਨ ਹਲੇਮੀ, ਪਿਆਰ, ਨਿਮਰਤਾ, ਹਮਦਰਦੀ, ਸ਼ਾਂਤੀ ਆਦਿ। ਅਵਗਣ ਛੋਡ ਗੁਣਾ ਕੋ ਧਾਵੋ, ਕਰ ਅਵਗਣ ਪਛਤਾਈ ਜੀਉ। ਹੋਕਾ ਦਿੱਤਾ ਜਾਂਦਾ ਹੈ ਲਗਾਤਾਰ ਕਿ ਜਲਦੀ ਨਾਲ ਔਗਣ ਛੱਡ ਦਿਓ ਤੇ ਗੁਣ ਆਪਣੇ ਪੱਲੇ ਬੰਨ੍ਹ ਲਓ। ਤੇ ਜੇ ਇਸ ਤਰ੍ਹਾਂ ਨਹੀਂ ਕਰੋਗੇ, ਕਰ ਅਵਗਣ ਪਛਤਾਈ ਜੀਉ। ਜੇ ਇਸ ਤਰ੍ਹਾਂ ਨਹੀਂ ਕਰੋਗੇ ਤੇ ਤੁਸੀਂ ਪਛਤਾਉਂਦੇ ਰਹੋਗੇ ਸਾਰਾ ਰਸਤਾ, ਤੁਸੀਂ ਸਾਰਾ ਰਸਤਾ ਪਛਤਾਉਂਦੇ ਰਹੋਗੇ। ਕਿੰਨੀ ਵੱਡੀ ਗੱਲ ਹੈ।
ਸਾਰਾ ਰਸਤਾ ਫਿਰ ਤੁਸੀਂ ਪਛਤਾਉਂਦੇ ਰਹੋਗੇ, ਤੁਸੀਂ ਦੁੱਖਾਂ ਵਿੱਚ ਰਹੋਗੇ। ਹਾਂਜੀ, ਦੇਖਣਾ ਜੀ ਕਿ ਜੇ ਆਪਣਾ ਇਹ ਨਿਸ਼ਾਨਾ ਨਹੀਂ ਹੈ ਜ਼ਿੰਦਗੀ ਵਿੱਚ, ਇੱਕ ਸਾਫ਼ ਨਿਸ਼ਾਨਾ ਨਹੀਂ ਕਿ ਮੈਂ ਜ਼ਿੰਦਗੀ ਬਹੁਤ ਖੁਸ਼ੀ ਖੁਸ਼ੀ, ਸੁੱਖਾਂ ਵਾਲੀ, ਪਿਆਰਾਂ ਵਾਲੀ, ਨਿਮਰਤਾ ਵਾਲੀ ਬਿਤਾਉਣੀ, ਸੁੱਖਾਂ ਭਰੀ। ਜੇ ਇਹ ਨਿਸ਼ਾਨਾ ਨਹੀਂ ਤੇ ਆਪਾਂ ਹੁਣ ਕਿਉਂ ਦੁਖੀ ਹਾਂ? ਕਿਉਂਕਿ ਆਪਾਂ ਇਹ ਨਿਸ਼ਾਨਾ ਬਣਾਇਆ ਨਹੀਂ ਸੀ। ਇਹ ਆਪਣੇ ਕੋਲੋਂ ਗਲਤੀ ਹੋ ਗਈ ਸੀ। ਮਹਾਰਾਜ ਜੀ ਕਹਿੰਦੇ ਕਿ ਜੇ ਤੂੰ ਸਾਡੀ ਗੱਲ ਨਾ ਸੁਣੀ ਤੇ ਫਿਰ ਪਤਾ ਕੀ ਹੋਣਾ? ਕਹਿੰਦੇ, ਦੁੱਖ ਵਿੱਚ ਜੰਮਣ, ਦੁੱਖ ਮਰਨ, ਦੁੱਖ ਵਰਤਨ ਸੰਸਾਰ। ਦੁੱਖ ਦੁੱਖ ਅੱਗੇ ਆਖੀਐ, ਪੜ ਪੜ ਕਰੇ ਪੁਕਾਰ। ਦੁੱਖ ਕੀਆਂ ਪੰਡਾਂ ਖੁੱਲੀਆਂ, ਸੁਖ ਨਾ ਨਿਕਲਿਓ ਕੋਏ। ਦੁੱਖ ਕੀਆਂ ਪੰਡਾਂ ਖੁੱਲੀਆਂ, ਸੁਖ ਨਾ ਨਿਕਲਿਓ ਕੋਏ। ਤੇ ਕਹਿੰਦੇ ਜਦੋਂ ਤੇਰਾ ਟਾਈਮ ਆ ਜਾਣਾ ਨਾ, ਇਸ ਮੇਲੇ ਵਿੱਚੋਂ ਬਾਹਰ ਜਾਣ ਦਾ, ਇਸ ਸ਼ੋਅ ਵਿੱਚੋਂ ਬਾਹਰ ਜਾਣ ਦਾ, ਤੇ ਜੇ ਤੂੰ ਆਹ ਸਾਡੀ ਗੱਲ ਨਾ ਸੁਣੀ ਕਿ ਔਗਣ ਛੱਡ ਕੇ ਤੇ ਗੁਣਾਂ ਨੂੰ ਫੜ, ਜੇ ਤੂੰ ਇਹ ਗੱਲ ਨਾ ਸੁਣੀ ਤੇ ਫਿਰ ਜਦੋਂ ਤੇਰਾ ਸਮਾਂ ਆ ਜਾਣਾ, ਤੂੰ ਵਿੱਚ ਵੀ, ਇਸ ਸ਼ੋਅ ਦੇ ਵਿੱਚ ਵੀ ਦੁਖੀ ਰਹਿਣਾ, ਤੇ ਜਦੋਂ ਜਾਣ ਲੱਗੇਗਾ ਉਦੋਂ ਵੀ ਤੇਰੇ ਸਿਰ ਤੇ ਦੁੱਖਾਂ ਦੀਆਂ ਪੰਡਾਂ ਹੀ ਹੋਣੀਆਂ। ਦੁੱਖ ਕੀਆਂ ਪੰਡਾਂ ਖੁੱਲੀਆਂ, ਸੁੱਖ ਨਾ ਨਿਕਲਿਓ ਕੋਈ। ਕੋਈ ਵੀ ਤੇਰੇ ਜੋ ਤੂੰ ਜਮ੍ਹਾਂ ਕਰ ਰਿਹਾ, ਉਹ ਸੁੱਖ ਨਹੀਂ ਹੋਣਾ, ਦੁੱਖ ਹੀ ਦੁੱਖ ਜਮ੍ਹਾਂ ਕਰ। ਸਮਝਣਾ ਜੀ, ਜ਼ਰੂਰਤ ਨੂੰ ਸਮਝਣਾ ਕਿ ਇਹ ਕੰਮ ਕਰਨ ਦੀ ਕਿੱਡੀ ਵੱਡੀ ਜ਼ਰੂਰਤ। ਆਪਾਂ ਇੱਥੇ ਨਹੀਂ ਰਹਿਣਾ। ਇੱਥੇ ਨਹੀਂ ਰਹਿਣ ਦਾ ਮਤਲਬ ਕਿ ਆਪਾਂ ਸੁਰਤੀ ਦੀ ਇਹ ਹਾਲਤ ਨਹੀਂ ਰਹਿਣ ਦੇਣੀ, ਠੀਕ ਹੈ? ਹਾਂ, ਇਹ ਤੇ ਆਪਾਂ ਅੱਗੇ ਕਰ ਲਿਆ, ਪਰ ਅਜੇ ਤੇ ਕਿੰਨਾ ਰਸਤਾ ਰਹਿੰਦਾ। ਆਪਾਂ ਹੁਣ ਤੋਂ ਹੀ ਸ਼ੋਅ ਬਹੁਤ ਆਰਾਮ ਨਾਲ ਦੇਖਣਾ ਤੇ ਮਜ਼ੇ ਲੈਣੇ, ਪਰ ਆਪਣਾ ਜ਼ਰੂਰ ਇਹ ਪੱਕਾ ਨਿਸ਼ਾਨਾ ਹੋਣਾ ਚਾਹੀਦਾ ਕਿ ਮੈਂ ਆਹ ਸੁਰਤੀ ਨਹੀਂ ਰਹਿਣ ਦੇਣੀ। ਮੈਂ ਰੋਜ਼ ਜ਼ਿਆਦਾ ਜ਼ਿਆਦਾ ਮੈਡੀਟੇਸ਼ਨ, ਸਿਮਰਨ ਕਰਕੇ, ਸੇਵਾ ਕਰਕੇ ਤੇ ਮੈਂ ਆਹ ਸੁਰਤੀ ਬਦਲ ਲੈਣੀ, ਉਹ ਪਿਆਰਾਂ ਵਾਲੀ, ਹਲੇਮੀਆਂ ਵਾਲੀ।